ਓ ਚੀਜ਼ਾਂ ਚੰਗੀਆਂ ਦੀ ਗੱਲ ਐ, ਕਾਲ ਨਹੀਂ ਮਾਰਿਆ, ਮੁੱਕਦੇ ਨਹੀਂ ਮੋਤੀ।
ਉਗਦੇ ਦਾ ਹੱਥ।
ਮੋਤੀ ਬਥੇਰੇ ਪਏ ਨੇ ਵਿੱਚ ਬਾਜ਼ਾਰਾਂ ਦੇ।
ਉੱਪਰ ਆਹੀ ਕਰ ਲਾ।
ਤੂੰ ਪੰਚਾਇਤ ਦੀ ਗੱਲ ਨਹੀਂ, ਮੈਂ ਤੈਨੂੰ ਮਾਰਦਾ ਨਹੀਂ, ਰੱਬ ਅਸਮਾਨ ਦਾ ਵਿੱਚ ਹੈ, ਗੱਲ ਮੰਨਣੀ ਪਊਗੀ।
ਬਸੀਰ, ਪਾਣੀ ਪੀ ਲਓ।
ਗਿਆ ਨੂੰ ਨਹੀਂ ਮਿਲਦੀ, ਟੋਹਣ ਗਿਆ ਨੂੰ ਨਹੀਂ ਇਹੀ ਜੀ ਮਿਲਦੀ। ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਵਾਰੋ ਵਾਰ। ਪੱਠ ਲਿਜਾਵੇਂਗਾ ਇਹੀ ਲੈ ਜੀ, ਸਾਰੇ ਘਰ ਦੇ ਖੁਸ਼ ਹੋ ਜਾਣਗੇ ਦੁੱਧ ਪੀ ਕੇ, ਕਹਿਣਗੇ ਮੇਲੇ ਗਿਆ ਸੀ ਕੱਲਰਕੋਟ ਦੇ ਬੁੜਾ ਪੱਠ।
ਮੈਂ ਕਹਤਾ ਤੇਰੀ ਮੈਂ
ਤੂੰ ਮੈਨੂੰ ਇੱਕ ਵਾਰੀ ਹੋਰ ਕਰ ਲੈਣ ਦੇ ਕੁਛ।
ਨਾ ਨਾ, ਦੱਸੋ ਹੋਰ।
ਮੈਂ ਪੱਲਿਓਂ ਪਾ ਦੂੰ 1000।
ਨਾ ਨਾ, ਪੱਲੋਂ ਪੱਲੋਂ ਵਾਲਾ ਕਰੋ ਪਾਉਣਾ ਐ ਕਿਤੇ ਕਾਲ ਓਏ ਪਸ਼ੂਆਂ ਦਾ ਕਾਲ ਮਾਰਦਾ, ਬਥੇਰੇ ਪਸ਼ੂ ਫਿਰਦੇ ਨੇ।
ਓਏ ਖਰਚਾ। ਮਾੜਾ ਜਿਹਾ ਖਰਚਾ ਯਾਰ। ਉਰੇ ਆ ਬਾਈ, ਓ ਲਾਣੇਦਾਰਾ, ਉਰਾਂ ਤਾਂ ਆ ਜਾ।
ਨਹੀਂ ਨਹੀਂ, ਰਹਿਣ ਦੇ, ਰਹਿਣ ਦੇ।
ਗੱਲ ਸੁਣ ਲੈ, ਹੁਣ ਤੂੰ ਬਾਰੋ ਬਾਰ ਹੋਣਾ ਕਰੀ, ਇਹਨੇ ਰੱਖਣੀ ਹੈ ਰੱਖ ਲੂਗਾ, ਨਹੀਂ ਰੱਖਣੀ ਨਾ ਰੱਖੇ, ਆਪਦੇ ਭਾਈ ਨੂੰ ਖੜਿਆ ਵੇ। ਲੈ ਜੀ, 27,000 ਦੀ ਪੱਠ ਦੇ
ਥੱਲੇ।
ਦੇਖ ਲਈ, ਮੇਮਣੀ ਵਿਕਦੀ ਹੈ, ਪੱਠ ਨਹੀਂ ਵਿਕਦੀ।
ਨਾ ਕਿਉਂ ਪੱਠ ਚਾਰ ਦੰਦ ਪੱਠਾ ਵਾਲੇ, ਚਾਰ ਦੰਦ ਪੱਠਾ।
ਓਏ ਗੱਲ ਸੁਣ ਓਏ, ਓਏ ਗੱਲ ਸੁਣ ਲਾਣੇਦਾਰ, ਪੱਠ ਚੰਗੀ ਐ, ਇਹੀ ਜੀ ਲੈਣ ਵਗ ਜਾ, ਟੋਹਣ ਗਿਆ ਨੂੰ ਨਹੀਂ ਮਿਲਦੀ, ਟੋਹਣ ਗਿਆ ਨੂੰ ਨਹੀਂ ਇਹੀ ਜੀ ਮਿਲਦੀ।
ਜੇ ਕੋਈ ਕਮੀ ਬੇਸ਼ੀ ਹੋਵੇ ਜ਼ਿੰਮੇਵਾਰ ਆ ਵੀਰੇ, ਜ਼ਿੰਮੇਵਾਰ ਆ।
ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਵਾਰੋ ਵਾਰ।
ਸਿਰੇ ਦੀ ਪੱਠਾ, ਚਾਰ ਦੰਦਾ।
ਪੱਠ ਲਿਜਾਵੇਂਗਾ ਇਹੀ ਲੈ ਜੀ, ਸਾਰੇ ਘਰ ਦੇ ਖੁਸ਼ ਹੋ ਜਾਣਗੇ ਦੁੱਧ ਪੀ ਕੇ, ਕਹਿਣਗੇ ਮੇਲੇ ਗਿਆ ਸੀ ਕੱਲਰਕੋਟ ਦੇ ਬੁੜਾ ਪੱਠ ਲੈ ਕੇ ਆਏ ਹੈਂ।
ਹੱਟ ਪਰਾਂ ਰਾਜੂ ਫਿਰ।
ਠੀਕ ਆ ਫਿਰ।
ਨਾ ਹੁਣ ਤਾਂ ਅੱਜ ਤਾਂ ਤੇਰੇ ਮੂੰਹ ਬਗਾ ਕਹਤਾ ਤੇਰੀ ਮੈਂ ਆ ਕੁਛ ਕਹਿ।
ਤੂੰ ਮੈਨੂੰ ਇੱਕ ਵਾਰੀ ਹੋਰ ਕਰ ਲੈਣ ਦੇ ਕੁਛ।
ਨਾ ਨਾ, ਦੱਸੋ ਹੋਰ।
ਮੈਂ ਪੱਲਿਓਂ ਪਾ ਦੂੰ 1000।
ਨਾ ਨਾ, ਪੱਲੋਂ ਪੱਲੋਂ ਵਾਲਾ ਕਰੋ ਪਾਉਣਾ ਐ ਕਿਤੇ ਕਾਲ ਮਾਰ।
ਓਏ ਖਰਚਾ।
ਓਏ ਪਸ਼ੂਆਂ ਦਾ ਕਾਲ ਮਾਰਦਾ, ਬਥੇਰੇ ਪਸ਼ੂ ਫਿਰਦੇ ਨੇ।
ਮਾੜਾ ਜਿਹਾ ਖਰਚਾ ਯਾਰ। ਉਰੇ ਆ ਬਾਈ, ਓ ਲਾਣੇਦਾਰਾ, ਉਰਾਂ ਤਾਂ ਆ ਜਾ, ਕੁਛ ਨਹੀਂ ਹੁੰਦਾ, ਉਰਾਂ ਆ ਜਾ, ਭੱਜ ਨਾ ਲਾਣੇਦਾਰਾ, ਉਰੇ ਆ ਜਾ।
ਨਹੀਂ ਨਹੀਂ, ਰਹਿਣ ਦੇ, ਰਹਿਣ ਦੇ। ਬਸ। ਓਏ ਕਾਲ ਨੂੰ ਗੱਲ ਸੁਣਨਾ ਯਾਰ, ਪਸ਼ੂ ਦਾ ਕਾਲ ਮਾਰ ਕੇ ਕਿਤੇ ਇਹ ਕਿਹੜਾ ਮੂੰਹ ਹਟਦੀ ਆ।
ਇਹ ਖਰਚਾ ਕਾਲ ਨਹੀਂ ਮਾਰਿਆ, ਚੀਜ਼ਾਂ ਚੀਜ਼ਾਂ ਚੰਗੀਆਂ ਦੀ ਗੱਲ ਐ। ਓ ਚੀਜ਼ਾਂ ਚੰਗੀਆਂ ਦੀ ਗੱਲ ਐ, ਕਾਲ ਨਹੀਂ ਮਾਰਿਆ, ਮੁੱਕਦੇ ਨਹੀਂ ਮੋਤੀ।
ਉਗਦੇ ਦਾ ਹੱਥ।
ਮੋਤੀ ਬਥੇਰੇ ਪਏ ਨੇ ਵਿੱਚ ਬਾਜ਼ਾਰਾਂ ਦੇ।
ਉੱਪਰ ਉੱਪਰ ਬੈਠੇ ਆ।
ਹਾਂ, ਉਰਾਂ ਕਰ, ਮੇਰੀ ਗੱਲ ਮੰਨ ਲੈ, ਕਸਰ ਮੈਂ ਵੀ ਨਹੀਂ ਛੱਡਦਾ।
ਫਿਰ ਵੀਰੇ ਅਸੀਂ ਕਸਰ ਨਹੀਂ ਛੱਡੀ ਅਸੀਂ।
ਉਰਾਂ ਹੋ ਜਾ, ਪੰਚਾਇਤ ਦੀ ਮੋੜਿਆ ਨਹੀਂ ਕਰਦੇ ਗੱਲ।
ਆਹੀ ਕਰ ਲਾ।
ਤੂੰ ਪੰਚਾਇਤ ਦੀ ਗੱਲ ਨਹੀਂ, ਮੈਂ ਤੈਨੂੰ ਮਾਰਦਾ ਨਹੀਂ, ਰੱਬ ਅਸਮਾਨ ਦਾ ਵਿੱਚ ਹੈ, ਗੱਲ ਮੰਨਣੀ ਪਊਗੀ।
ਬਸੀਰ, ਪਾਣੀ ਪੀ ਲਓ। ਉਧਰ ਪਾਣੀ ਬਸੀਰ, ਪਾਣੀ ਪੀ ਲਓ।
ਲੈ ਉਰਾਂ ਹੋ ਜਾ ਬਾਈ, ਓਏ ਆ ਜਾ ਉਰਾਂ ਹੁਣ।
ਉਰੇ ਹੀ ਆ ਮੈਂ ਤਾਂ।
ਲੈ ਪੱਠ ਤੈਨੂੰ ਮੈਂ ਲੈਤੀ, ਗੱਲ ਸੁਣ ਲੈ, ਹੁਣ ਤੂੰ ਬਾਰੋ ਬਾਰ ਹੋਣਾ ਕਰੀ, ਇਹਨੇ ਰੱਖਣੀ ਹੈ ਰੱਖ ਲੂਗਾ, ਨਹੀਂ ਰੱਖਣੀ ਨਾ ਰੱਖੇ, ਆਪਦੇ ਭਾਈ ਨੂੰ ਖੜਿਆ ਵੇ। ਲੈ ਜੀ, 27,000 ਦੀ ਪੱਠ ਦੇ ਦੇਤੀ, ਮੇਰੀ ਤਾਂ ਕੋਈ ਊਈਂ ਨਹੀਂ, ਮੰਡੀ 'ਚ ਵੀ ਨਹੀਂ ਮੋੜਦਾ। ਦੇਤੀ, ਭੈਣ ਕਢਾਵੇ ਚਾਹੇ ਮੈਨੂੰ ਪੱਲੇ ਟੋਟਾ ਪਾਉਣਾ ਪਵੇ। ਆ ਜਾ, ਪੈਸੇ ਗਿਣ। ਆ ਬਾਈ ਸੋਨੂੰ ਵੀਡੀਓ ਬਣਾ ਕੇ ਦੀ।
ਕਾਲੂ ਓਏ, ਓਏ ਕਾਲੂ, ਉਹ ਬੱਕਰੀ ਬੱਕਰੀ ਰਲਾ ਕੇ ਆਓ।
ਮੇਰਾ ਛੋਟਾ, ਮੇਰਾ ਵੱਡਾ ਭਾਈ ਲਾ ਲਓ ਭਾਈ, ਛੋਟਾ ਲਾ ਲਓ।
ਲਓ ਜੀ ਦੋਸਤੋ, ਆ ਰਾਜੂ ਬਾਈ ਨੇ ਆਪਣਾ ਤੇ ਸੌਦਾ ਕਰਵਾਇਆ ਬਾਈ ਨੇ ਸਭ।
ਸੌਦਾ ਲਾਈਵ ਕਰਾਇਆ ਤੇ ਆਪਣੇ ਸਕੂਰ ਜੀ, ਕਾਰ ਜੀ ਦਾ ਸੁਪੁੱਤਰ, ਸੋਨੂ ਗੋਟ ਫਾਰਮ ਉਹਨਾਂ ਦਾ ਪੋਤਾ, ਬਹੁਤ ਵਧੀਆ ਇਨਸਾਨ ਨੇ, ਜਿਨ੍ਹਾਂ ਦੇ ਚੈਨਲ ਵੀ ਚੱਲਦੇ ਨੇ, ਟੀਵੀਆਂ ਤੇ ਵੀ ਚੱਲਦੇ ਨੇ, ਨੈਟਾਂ ਤੇ ਵੀ ਚੱਲਦੇ ਨੇ।
ਹਾਂ, ਦੇਖੋ।
ਬਹੁਤ ਵਧੀਆ ਇਨਸਾਨ ਨੇ। ਉਹਨਾਂ ਤੋਂ ਪੱਠ ਦਵਾਤੀ ਆਪਾਂ ਨੇ ਜੀ 27,000 ਦੀ। 25 ਤੋਂ ਚੱਲਿਆ ਸੌਦਾ, 27 ਚ ਸੌਦਾ ਮੁੱਕ ਗਿਆ। ਇਹਨਾਂ ਨੇ ਆਪਣੀ ਮੰਨ ਲਈ। ਸੋਹਣੀ ਪੱਠ ਹੈ, ਭਲੂਣ ਪੱਠ ਹੈ, ਥੱਲੇ ਮੇਮਨੀ ਹੈ। ਤੇ ਹੁਣ ਮੇਰਾ ਬਾਈ ਪੈਸੇ ਗਿਣ ਕੇ ਦੇ ਰਿਹਾ ਸੋਨੂ ਗੋਟ ਫਾਰਮ ਜੀ ਨੂੰ।
ਪੱਠ ਲੈ ਕੇ ਜਾ, ਪੱਠ ਦਾ
ਲਓ ਜੀ, ਹੈ ਜੀ, ਮੇਮਣੀ ਦਿਖਾਇਓ ਜੀ।
ਮੈਂ ਨਹੀਂ ਲਿਆਓ। ਆ ਥੱਲੇ ਫਿਰਦੀ ਆ।
ਇਹਨਾਂ ਨੇ ਆਪਣੀ ਗੱਲ ਤੇ ਫੁੱਲ ਚਾੜ ਤੇ ਗੱਲ ਆਪਣੀ ਮੋੜੀ ਨਹੀਂ।
ਬੱਚੀ ਲਈ ਜਾ ਕੇ।
ਕੱਲਰ ਕੋਟ ਦੇ ਮੇਲੇ ਦੇ ਵਿੱਚ, ਸੀਤਲਾ ਮਾਤਾ ਦੇ ਮੇਲੇ ਦੇ ਵਿੱਚ Raju Goat Farm Dirba Punjab ਨੇ ਅੱਜ ਸੌਦਾ ਕਰਵਾਤਾ ਇਹਨਾਂ ਨੂੰ ਪੱਠ ਦਾ।
ਮਨੌੜ ਪਿੰਡ ਆ ਵੀਰੇ,
ਸੋਨੂ ਗੋਟ ਫਾਰਮ ਤੋਂ ਪੱਠ ਦਵਾਤੀ, ਬਹੁਤ ਵਧੀਆ। ਕਿਹੜਾ ਪਿੰਡ ਆ ਬਾਬਾ ਜੀ?
ਮਨੌੜ ਪਿੰਡ ਆ ਜੀ,
ਬੌੜਾ ਨਾਭੇ ਲਵੇ।
ਮਡੌੜ ਮਡੌੜ
ਮਨੌੜ।
ਮਰੋੜਾ।
ਮਰੋੜ, ਤੇਰੇ ਵਾਲਾ ਪਿੰਡ ਮਰੋੜ, ਜਿੱਥੇ ਸੱਥਾਂ ਖਾਸੀਆਂ ਨੇ, ਟੋਬੇ ਖਾਸ।
ਹੱਥ ਨਾਲ ਮੇਮਣੀ ਲਈ ਜਾ ਕੇ ਓਏ।
ਅੱਛਾ ਅੱਛਾ,
ਲੈ ਬਈ।
ਆ ਦੇਖੋ ਵੀਰੇ ਮੜਾ।
ਪਸੌੜੀਆ ਆਪਣਾ ਬਾਈ ਸਕੂਰ ਜੀ, ਇਹਨਾਂ ਤੋਂ ਬਹੁਤ ਵਧੀਆ ਪੱਠ ਦਿਖਾਈ ਹੈ।
ਆ ਬਾਈ ਦੀ ਵੀ ਲਾਇਆ ਯਾਰ।
ਇਹਨਾਂ
ਹਾਂ ਹਾਂ ਹਾਂ,
ਲਓ ਜੀ, ਆ ਤੇ ਛੇਲੀ ਦੇਖੋ।
ਦੀ ਫੋਟੋ ਬਣਾਓ ਜੀ ਦੋਏ ਭਾਈਆਂ ਦੀ। ਆਹ ਛੇਲੀ ਹੈ ਜੀ ਇਹਨਾਂ ਦੀ, ਬਹੁਤ ਸੋਹਣੀ ਆ। ਇਹਨਾਂ ਦੀ ਟੀਮ ਦਿਖਾ ਰਹੀ ਹੈ ਬੱਕਰੀਆਂ ਇਹਨਾਂ ਦੇ ਚੇਲੇ ਬਾਲ ਕੇ।
ਠੀਕ ਹੈ ਜੀ।
ਦਿਖਾ।
ਬਹੁਤ ਵਧੀਆ ਚੇਲੇ ਬਾਲ ਕੇ ਸੋਨੂ ਜੀ ਦੇ ਨਾਲ ਰਹਿੰਦੇ ਨੇ, ਹਰ ਟਾਈਮ ਸਾਥ ਦਿੰਦੇ। ਧੰਨਵਾਦ ਸੋਨੂ ਜੀ ਦਾ। ਪੈਸੇ ਗਿਣ ਰਿਹਾ ਸੋਨੂ ਜੀ।
ਆ ਫੜ ਲਾ ਤੂੰ।
ਤੇ ਬੱਕਰੀਆਂ ਦੀ ਬਹੁਤ ਵਧੀਆ ਕੁਆਲਿਟੀ।
ਚੰਗਾ ਆਂਦਾ ਨੂੰ ਚੰਗਾ ਤੀ ਇਹਨੂੰ।
ਚੰਗਾਤੀ ਚੰਗਾਤੀ ਬਹੁਤ ਗਿਆ ਚੰਗਾਤੀ।
ਸੋਨੂ ਪਿੰਡ ਪਸੌੜ ਜੀ ਇਹਨਾਂ ਦਾ ਪਹਿਲਾਂ ਜੱਦੀ ਤੋਂ ਪੀੜ੍ਹੀਆਂ ਤੋਂ ਨਾਂ ਚੱਲਦਾ ਆ ਰਿਹਾ ਹੈ।
ਹਾਂ ਜੀ, ਐ ਟਾਈਟ ਹੋਈ ਪਈ ਆ ਜੀ।
ਹਾਂ।
ਇਹਨੂੰ ਤਾਂ ਰੱਖ ਲਾਂਗੇ ਗੱਡੀ 'ਚ ਇਹਨੂੰ।
ਬੜੇ ਬਜ਼ੁਰਗਾਂ ਤੋਂ
ਇਹ
ਹਾਂ, ਇਹਨੂੰ ਗੱਡੀ 'ਚ ਰੱਖ
ਚੱਲਦੀਆਂ ਆ ਰਹੀਆਂ
ਪੀਂਦੀ ਹੋਰ ਨਾ ਕਾ ਜਿੰਨੀ ਕੁ ਨੂੰ
ਲਾਂਗੇ,
ਨੇ ਬੱਕਰੀਆਂ, ਚੌਥੀ ਤੀਜੀ ਪੀੜ੍ਹੀ
ਲੋੜ ਆ।
ਇਹਨੂੰ ਗੱਡੀ 'ਚ ਰੱਖ ਲਾਂਗੇ ਇਹਨੂੰ।
ਮੇਰਾ ਖਿਆਲ ਹੋ ਗਈ ਹੋਣੀ। ਕਿਉਂ ਜੀ?
ਆਹ ਇਹਨੂੰ ਗੱਡੀ 'ਚ ਲਾ ਜਾਂਦਾ, ਉਹਨਾਂ ਨੂੰ ਰਲਾ ਦਿੰਦੇ ਆ।
ਕੋਈ ਨਹੀਂ ਜੀ, ਕੋਈ ਨਹੀਂ, ਕਰਦੇ ਆ ਕਰਦੇ ਆ।
49 ਨੇ ਯਾਰ। ਬੱਕਰੀਆਂ ਨਾਲ 49 ਨੇ,
ਹਾਂ,
ਕਿੰਨਾ ਹੋ ਗਿਆ ਜੀ?
49 ਨੇ, 25 ਨਹੀਂ ਹੈਗਾ, 25 ਤੋਂ ਘੱਟ ਨਹੀਂ।
ਹਾਂ ਹਾਂ,
25 ਆ, ਦੋ ਆ ਵੀਰੇ, ਦੋ ਆ,
26.5 ਆ, 26.5 ਆ ਮਹਾ।
ਵਿੱਚ ਹੀ ਇਹ ਗਿਣ ਲਿਆ।
26.5 ਆ।
ਹਾਂ, ਇੱਕ ਵਾਰ ਹੱਥ ਮਾਰ ਲੈ, ਫੜ।
ਹਾਂਜੀ ਹਾਂਜੀ, ਹੱਥ ਤੂੰ ਮਾਰ ਲੈ ਛੋਟੇ ਵੀਰ।
26.5 ਆ, ਇੱਕ ਵਾਰ ਹੱਥ ਮਾਰ ਲਾ ਕਈ ਵਾਰ ਹਨਾ ਹੋ ਜਾਂਦਾ।
ਹਾਂ, ਹੱਥ ਮਾਰ ਲੈ ਸਤਨਾਮ।